ਮਾਨਯੋਗ ਸੁਪਰੀਮ ਕੋਰਟ ਦਾ ਆਰਡਰ ਹੈ ਕਿ ਪੰਜਾਬ, ਹਰਿਆਣਾ ਤੇ ਯੂਪੀ ਦੀਆਂ ਸਰਕਾਰਾਂ ਕਿਸਾਨਾਂ ਨੂੰ 100 ਰੁਪਏ ਪ੍ਰਤੀ ਕੁਇੰਟਲ ਇਨਸੈਂਟਿਵ ਦੇਣਗੀਆਂ ਤੇ ਕਿਸਾਨ ਉਹਦੇ ਨਾਲ ਪਰਾਲੀ ਨੂੰ ਸਾਂਭਣਗੇ। ਲੇਕਿਨ ਅੱਜ ਤੱਕ ਪੰਜਾਬ ਸਰਕਾਰ ਨੇ ਵੀ ਪੱਲਾ ਝਾੜ ਰੱਖਿਆ ਕਿ ਹਰਿਆਣਾ ਸਰਕਾਰ ਨੇ ਵੀ ਪੱਲਾ ਝਾੜ ਰੱਖਿਆ ਤੇ ਯੂਪੀ ਸਰਕਾਰ ਨੇ ਵੀ ਪੱਲਾ ਝਾੜ ਰੱਖਿਆ। ਕਿਸਾਨਾਂ ਦੀ ਤਾਂ ਬਾਂਹ ਕਿਸੇ ਨੇ ਫੜੀ ਨਹੀਂ। ਦੂਸਰੀ ਗੱਲ ਮੈਂ ਇਹ ਕਹਿਣੀ ਚਾਹਣਾ ਹੈ, ਇਦੋਂ ਵੀ ਵੱਡੀ ਗੱਲ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਮਾਨਯੋਗ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਸਿਟਿੰਗ ਜੱਜ ਦੀ ਇੱਕ ਸਟੇਟਮੈਂਟ ਆਈ। ਉਹ ਇੱਕ ਪਬਲਿਕ ਦੇ ਵਿੱਚ ਕਿਤੇ ਪਬਲਿਕ ਮੀਟਿੰਗ 'ਚ ਬੋਲ ਰਹੇ ਨੇ, ਉਹ ਕਹਿ ਰਹੇ ਨੇ ਕਿ ਬਿਲਕੁਲ ਪੰਜਾਬ ਦਾ ਧੂੰਆਂ Delhi ਨਹੀਂ ਆਉਂਦਾ, ਆ ਹੀ ਨਹੀਂ ਸਕਦਾ। ਔਰ ਇਕੱਲੇ ਉਹਨਾਂ ਨੇ ਨਹੀਂ ਕਿਹਾ, ਬਹੁਤ ਸਾਰੇ ਐਕਸਪਰਟਾਂ ਨੇ ਇਹ ਗੱਲ ਸਿੱਧ ਕਰਤੀ ਕਿ ਜਿੰਨੀ ਕੁ ਸਪੀਡ ਤੇ ਹਵਾ ਹੁੰਦੀ ਆ, ਪੰਜਾਬ ਦਾ ਧੂੰਆਂ Delhi ਜਾ ਹੀ ਨਹੀਂ ਸਕਦਾ। ਇਹ ਗੱਲ ਸਾਹਮਣੇ ਆਈ ਹੈ। ਤਾਂ ਫਿਰ ਅੱਜ ਜੇਕਰ ਪੋਲੂਸ਼ਨ ਕੰਟਰੋਲ ਕਰਨਾ ਹੈ, ਪੋਲੂਸ਼ਨ ਦਾ ਕਾਰਨ ਕਿਸਾਨ ਨਹੀਂ ਹੈ, ਪੰਜਾਬ ਹਰਿਆਣੇ ਦਾ ਕਿਸਾਨ ਨਹੀਂ ਹੈ, ਤੇ ਪੋਲੂਸ਼ਨ Delhi ਦਾ ਕੰਟਰੋਲ ਕਰਨਾ ਹੈ ਤੇ ਸਜ਼ਾ ਪੰਜਾਬ ਤੇ ਹਰਿਆਣੇ ਦੇ ਕਿਸਾਨ ਨੂੰ ਦਿੱਤੀ ਜਾਣੀ ਹੈ। ਇਹਦਾ ਮਤਲਬ ਕਿਸਾਨ ਨੂੰ ਮਿਸਾਲ ਸੈੱਟ ਕਰਨ ਵਾਸਤੇ ਬਲੀ ਚੜਾ ਦਿੱਤਾ ਜਾਏ ਇਸ ਕਿਸਾਨ ਨੂੰ, ਤਾਂ ਇਹਦਾ ਮਤਲਬ ਕਿਸਾਨ ਨੂੰ ਮਾਰ ਦਿਓ। ਦੂਸਰਿਆਂ ਦੀ ਕਿਸੇ ਨੂੰ ਅਸੀਂ ਰੋਕਣਾ ਹੈ ਕਿ ਤੁਸੀਂ ਪੋਲੂਸ਼ਨ ਭਾਈ ਨਾ ਕਰੋ, ਆ ਵੇਖੋ ਕਿਸਾਨ ਅਸੀਂ ਜੇਲ੍ਹ ਭੇਜਤੇ। ਮੈਂ ਦੱਸਣਾ ਚਾਹੁੰਦਾ ਕਿ 5 ਕਿਸਾਨ ਜੇਲ੍ਹ ਭੇਜ ਦੋਗੇ, 10 ਭੇਜ ਦੋਗੇ, 20 ਭੇਜ ਦੋਗੇ, 50 ਭੇਜ ਦੋਗੇ, 100 ਭੇਜ ਦੋਗੇ, ਉਹਦਾ ਹੋ ਸਕਦਾ ਦੂਜਿਆਂ ਦੇ ਉੱਤੇ ਅਸਰ ਨਾ ਜਾਵੇ। ਲੇਕਿਨ ਅਗਰ ਇਹੀ 5-7 ਇੰਡਸਟਰੀਲਿਸਟ ਅਗਰ ਉਹਨਾਂ ਨੂੰ ਜੇਲ੍ਹ ਭੇਜਦੇ ਹੋ ਤਾਂ ਪੂਰੇ ਭਾਰਤ ਦੇ ਵਿੱਚ, Delhi ਦੇ ਵਿੱਚ ਨਾਲ ਦੀ ਨਾਲ ਪੋਲੂਸ਼ਨ ਕੰਟਰੋਲ ਹੋ ਜਾਏਗਾ। ਸੋ ਕਰਨ ਦੀ ਤਾਂ ਉਧਰ ਨੂੰ ਲੋੜ ਹੈ। ਮਾਨਯੋਗ supreme court ਨੂੰ ਇਹ ਚਾਹੀਦਾ ਕਰਨਾ ਕਿ ਜੋ ਤੁਸੀਂ ਇੱਕ ਫੈਸਲਾ ਦਿੱਤਾ ਹੈ ਕਿ 100 ਰੁਪਇਆ ਪ੍ਰਤੀ ਕੁਇੰਟਲ ਇਨਸੈਂਟਿਵ ਦੇਣਗੇ ਸਰਕਾਰਾਂ ਤੇ ਕਿਸਾਨ ਬਾਅਦ ਦੇ ਵਿੱਚ ਪਰਾਲੀ ਨੂੰ ਅੱਗ ਨਾ ਲਾਵੇ, ਤਾਂ ਉਹ ਇਹਨਾਂ ਤੋਂ ਲਾਗੂ ਕਰਵਾਓ ਨਾ ਜੀ। ਤੁਹਾਡਾ ਹੁਕਮ ਇਹਨਾਂ ਨੇ ਤਾਂ ਲਾਗੂ ਨਹੀਂ ਕੀਤਾ ਸਰਕਾਰ ਨੇ ਤਾਂ। ਸੋ ਆਪ ਜੀ ਦਾ ਹੁਕਮ ਆ, ਆਪ ਜੀ ਦਾ ਹੁਕਮ ਨੂੰ ਲਾਗੂ ਕਰਵਾਓ। ਕਿਸਾਨਾਂ ਨੂੰ ਮਤਲਬ ਇੱਕ ਲੈਬੋਰਟਰੀ ਨਾ ਬਣਾਈਏ, ਕਿਸਾਨਾਂ ਨੂੰ ਪਰਖ ਦਾ ਪ੍ਰਯੋਗਸ਼ਾਲਾ ਨਾ ਬਣਾਈਏ, ਕਿਸਾਨਾਂ ਨੂੰ ਤਜਰਬੇ ਨਾ ਕਰੀਏ ਕਿਸਾਨਾਂ ਦੇ ਉੱਤੇ। ਇਹ ਇਸ ਗੱਲ ਤੋਂ ਮੈਨੂੰ ਲੱਗਦਾ ਹੈ ਸਾਡੀ ਹਜੇ ਉਹ ਟਿੱਪਣੀ ਹੈ, ਹਜੇ ਫੈਸਲਾ ਨਹੀਂਗਾ। ਉਮੀਦ ਕਰਦੇ ਹਾਂ ਕਿ ਸੁਪਰੀਮ ਕੋਰਟ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਉਹ ਜਿਹੜਾ 100 ਰੁਪਏ ਪ੍ਰਤੀ ਕੁਇੰਟਲ ਦਾ ਇਹਨਾਂ ਦਾ ਫੈਸਲਾ ਸੁਪਰੀਮ ਕੋਰਟ ਦਾ, ਉਹ ਸਰਕਾਰਾਂ ਦੇ ਉੱਤੇ ਸਰਕਾਰਾਂ ਦੀ ਬਾਂਹ ਮਰੋੜ ਕੇ ਲਾਗੂ ਕਰਵਾਏਗੀ ਤਾਂ ਸਾਰਾ ਮਸਲੇ ਦਾ ਆਪਣੇ ਆਪ ਹੱਲ ਹੋ ਜਾਣਾ ਹੈ। ਸੋ ਇਸ ਲਈ ਕਿਸਾਨਾਂ ਨੂੰ ਸਜ਼ਾ ਦੇਣ ਦੀ ਬਜਾਏ ਸੁਪਰੀਮ ਕੋਰਟ ਨੂੰ ਇਸ ਪਾਸੇ ਵੱਲ ਤੁਰਨਾ ਚਾਹੀਦਾ ਹੈ।
ਬਿਲਕੁਲ ਇਹ ਚਾਹੁੰਦੇ ਹੈਗੇ ਆ ਵੀ ਵਾਤਾਵਰਨ ਜਿਹੜਾ ਵਾ, ਇਹਦੇ ਨਾਲ ਕੋਈ ਸਮਝੌਤਾ ਨਹੀਂ ਹੋਣਾ ਚਾਹੀਦਾ, ਪਰ ਵਾਤਾਵਰਨ ਦੇ 100% ਜੋ ਇਹਦੇ ਵਿੱਚ ਹਵਾ ਨੂੰ ਗੰਧਲਾ ਕੀਤਾ ਜਾ ਰਿਹਾ, ਪਾਣੀ 'ਚ ਜੋ ਜ਼ਹਿਰ ਮਿਲਾਇਆ ਜਾ ਰਿਹਾ, ਇਹਦਾ ਇੱਕ ਵਿਗਿਆਨਕ ਢੰਗ ਨਾਲ ਐਨਾਲਿਸਿਸ ਤਾਂ ਹੋਣਾ ਚਾਹੀਦਾ ਵੀ ਸਭ ਤੋਂ ਵੱਧ ਪ੍ਰਦੂਸ਼ਣ ਕਰਦਾ ਕੌਣ ਆ। ਸਭ ਤੋਂ ਵੱਧ ਕਾਰਪੋਰੇਟਰੀ ਇੰਡਸਟਰੀ ਪ੍ਰਦੂਸ਼ਣ ਕਰਦੀ ਹੈਗੀ ਵਾਤਾਵਰਨ ਨੂੰ। ਦੂਜਾ ਆਵਾਜਾਈ ਦੇ ਸੰਸਾਧਨ ਹੈਗੇ 25-30% ਉਹ ਪ੍ਰਦੂਸ਼ਣ ਕਰਦੇ ਹੈਗੇ ਆ। ਤੀਸਰਾ ਰਸੋਈ ਤੇ ਹੋਰ ਕਾਰਨ ਵੀ ਹੈਗੇ ਆ। ਕੁੱਲ ਮਿਲਾ ਕੇ ਸਾਲਾਨਾ ਅਸੀਂ 8% ਤੋਂ ਵੱਧ ਪ੍ਰਦੂਸ਼ਣ ਨਹੀਂ ਕਰਦੇ ਹੈਗੇ ਖੇਤੀ 'ਚ। ਪਰਾਲੀ ਦਾ 2 ਤੋਂ 2.5% ਹੈਗਾ, 2.5% ਵਾਲਿਆਂ ਨੂੰ ਫਾਹੇ ਲਾਉਣ ਦੀਆਂ ਗੱਲਾਂ ਹੋ ਰਹੀਆਂ ਨੇ। ਜਦੋਂ ਕਾਨੂੰਨ ਸੀਗਾ ਸਾਡੇ ਮੁਲਕ ਦੇ ਵਿੱਚ ਵੀ ਜਿਹੜਾ ਹਵਾ ਨੂੰ, ਪਾਣੀ ਨੂੰ ਗੰਦਾ ਕਰੂਗਾ, ਉਹਨੂੰ 6 ਸਾਲ ਦੀ ਸਜ਼ਾ ਹੋਣੀ ਚਾਹੀਦੀ। ਕੇਂਦਰ ਨੇ ਕਾਨੂੰਨ ਵਾਪਸ ਲੈ ਲਿਆ, ਸਟੇਟਾਂ ਨੇ ਵਾਪਸ ਲੈ ਲਿਆ, ਉਦੋਂ ਇੱਥੇ ਰੋਕ ਲੱਗਣੀ ਚਾਹੀਦੀ ਸੀਗੀ। ਔਰ ਇਹਦੇ ਨਾਲ ਦੀ ਨਾਲ ਜਾਂ ਤਾਂ ਇਹਦਾ ਕੋਈ ਬਦਲ ਆਵੇ ਵੀ ਅਸੀਂ ਬਦਲ ਲੱਭ ਸਕੀਏ, ਐਮਐਸਪੀ ਲੀਗਲ ਗਰੰਟੀ ਕਾਨੂੰਨ ਦੇ ਦਿਓ, ਝੋਨੇ ਹੱਥੋਂ ਰਕਬਾ ਘੱਟ ਆ ਜਾਵੇ। ਜਿਹੜੀ ਅਜੇ ਤੱਕ ਮਸ਼ੀਨਰੀ ਦਿੱਤੀ ਹੈਗੀ ਆ, ਗਰਾਊਂਡ ਤੇ ਪੂਰੀ ਨਹੀਂ ਉਤਰਦੀ ਹੈਗੀ। ਬਹੁਤ ਸਾਰੇ ਕਿਸਾਨਾਂ ਨੇ ਆਪਣੇ ਤੌਰ ਤੇ ਪਿਛਲੇ ਸਾਲ ਘੱਟ ਅੱਗ ਲੱਗੀ, ਕਣਕ ਬਿਜਾਈ ਸਿੱਧੀ ਕਰਤੀ, ਪਰ ਉਹਨਾਂ ਨੂੰ ਜਿਹੜੀ ਸੁੰਡੀ ਸੀਗੀ, ਕਣਕ ਨੂੰ ਖਰਾਬ ਕਰਤਾ ਉਹ ਸੁੰਡੀ ਨੇ। ਔਰ ਇਹਦੀ ਨਾਲ ਹੀ ਮੈਂ ਸਰਵਉੱਚ ਨਿਆਲੇ ਨੂੰ ਯਾਦ ਕਰਾਉਂਗਾ ਵੀ ਤੁਸੀਂ ਫੈਸਲਾ ਇੱਕ ਦਿੱਤਾ ਸੀ ਵੀ 100 ਰੁਪਏ ਕਿਸਾਨ ਨੂੰ ਬੋਨਸ ਮਿਲਣਾ ਚਾਹੀਦਾ ਸੀ, 200 ਮੰਗਦੇ ਸੀ। ਅਜੇ ਤੱਕ ਨਾ ਕਿਸੇ ਸੂਬਾ ਸਰਕਾਰ ਨੇ ਲਾਗੂ ਕੀਤਾ, ਨਾ ਕੇਂਦਰ ਨੇ। ਇਹਨਾਂ ਨੂੰ ਫੜ ਕੇ ਅੰਦਰ ਦੇ ਦਿਓ ਚਾਹੀਦਾ ਵੀ ਇਹਨਾਂ ਨੇ ਤੁਹਾਡਾ ਹੁਕਮਾਂ ਦੀ ਪਾਲਣਾ ਨਹੀਂ ਕੀਤੀ ਹੈਗੀ। ਸੋ ਇਹ ਭੇਦ ਭਾਵ ਟਿੱਪਣੀਆਂ ਕਿਸਾਨਾਂ ਦੇ ਖਿਲਾਫ ਨਹੀਂ ਹੋਣੀਆਂ ਚਾਹੀਦੀਆਂ। ਔਰ ਮੈਨੂੰ ਲੱਗਦਾ ਸਰਵਉੱਚ ਨਿਆਲੇ ਨੂੰ ਜਿਹੜੇ ਇਹਦੇ ਲਈ ਮੁੱਖ ਦੋਸ਼ੀ ਨੇ, ਉਹਨਾਂ ਖਿਲਾਫ ਵੀ ਟਿੱਪਣੀਆਂ ਇਸੇ ਢੰਗ ਦੀਆਂ ਆਉਣੀਆਂ ਚਾਹੀਦੀਆਂ। ਹੁਣ ਗੋਦੀ ਮੀਡੀਆ ਨੂੰ ਮੌਕਾ ਮਿਲ ਜੂਗਾ ਕਿਸਾਨਾਂ ਨੂੰ ਮੀਡੀਆ ਦੇ ਵਿੱਚ ਖਲਨਾਇਕ ਬਣਾ ਕੇ ਪੇਸ਼ ਕਰਨ ਦਾ। ਨਾ ਇਹਦੇ ਕਾਰਨ ਲੱਭਣੇ ਨੇ, ਨਾ ਇਹ ਕਾਰਨਾਂ ਦਾ ਹੱਲ ਲੱਭਣਾ ਵਾ। ਔਰ ਇਹੀ ਨੇ ਵੀ ਕਿਸਾਨ ਅੰਦੋਲਨ ਕਰਦੇ ਨੇ ਔਰ ਸਰਕਾਰਾਂ ਦੇ ਗਲਤ ਫੈਸਲਿਆਂ ਨੂੰ ਮਜਬੂਰ ਕਰਕੇ ਵਾਪਸ ਕਰਦੇ ਨੇ। ਇਹਦੇ ਲਈ ਹਰ ਚਾਰ ਚੁਫੇਰਿਓਂ ਕਿਸਾਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ।
ਵੀ ਪਹਿਲਾਂ ਤੇ ਸਰਕਾਰਾਂ ਡੋਬਣ ਤੇ ਰੋੜ੍ਹ ਤੇ ਲੱਗੀਆਂ, ਤੇ ਹੁਣ ਮਾਣਯੋਗ ਅਦਾਲਤ ਆ ਜਿਹਤੋਂ ਕੋਈ ਆਸ ਹੁੰਦੀ ਆ, ਉਹਦਾ ਸੁਪਰੀਮ ਕੋਰਟ ਦਾ ਇਹ ਬਿਆਨ ਆ ਜੇ ਵੀ ਇਹਨਾਂ ਨੂੰ ਜੇਲ੍ਹੀਂ ਡੱਕੋ, ਵੱਡੇ ਜੁਰਮਾਨੇ ਕਰੋ ਤੇ ਸਜ਼ਾਵਾਂ ਦਿਓ। 2% ਪਰਾਲੀ ਦਾ ਪ੍ਰਦੂਸ਼ਣ ਹੁੰਦਾ ਵਾ। ਜੱਜ ਸਾਹਿਬਾਨ, ਅਦਾਲਤਾਂ ਦੇ ਜੱਜ ਸਾਹਿਬਾਨ, ਸੁਣੋ ਜਰਾ ਕੁ।
ਪਰ ਜੇ ਕਿਤੇ ਪ੍ਰਦੂਸ਼ਣ ਵੇਖਣਾ ਵਾ ਤੇ ਹੁਣ ਆ ਕੇ ਵੇਖੋ ਪੰਜਾਬ ਦੇ 13 ਜ਼ਿਲ੍ਹਿਆਂ ਦੇ ਵਿੱਚ ਜਿਹੜੀ ਫਸਲ ਪਾਣੀਆਂ ਨਾਲ ਗਲ ਗਈ ਆ, ਗੈਰ ਕਾਨੂੰਨੀ ਤਰੀਕੇ ਦੇ ਨਾਲ ਹੜ੍ਹ ਲਿਆਂਦੇ ਗਏ ਆ, ਜਿਹੜੀ ਫਸਲ ਗਲੀ ਆ, ਜਿਹੜਾ ਉਹਦਾ ਮੁਸ਼ਕ ਮਾਰਦਾ, ਜਿਹੜਾ ਉਹਦਾ ਪ੍ਰਦੂਸ਼ਣ ਆ, ਜੇ ਕਿਤੇ Delhi ਦੀਆਂ ਨਾਸਾਂ ਨੂੰ ਮਾੜਾ ਜਿਹਾ ਚੜ੍ਹ ਜਾਵੇ ਤੇ Delhi ਤ੍ਰਾਹ-ਤ੍ਰਾਹ ਕਰ ਉੱਠੇਗੀ। ਕੱਲੀ ਫਸਲ ਨਹੀਂ ਮੁਸ਼ਕ ਮਾਰ ਰਹੀ, ਉਹਦੇ ਵਿੱਚ ਹਜ਼ਾਰਾਂ ਡੰਗਰ ਜਿਹੜੇ ਆ ਉਹ ਵੀ ਮੁਸ਼ਕ ਮਾਰ ਰਹੇ ਆ, ਹਜ਼ਾਰਾਂ ਪਸ਼ੂ ਪੰਛੀ ਮੁਸ਼ਕ ਮਾਰ ਰਹੇ ਆ, ਹਜ਼ਾਰਾਂ ਹੀ ਜਿਹੜੇ ਆ ਉਹ ਪ੍ਰਦੂਸ਼ਣ ਫੈਲਾ ਰਹੀਆਂ ਵਾ, ਜਿਹੜੀਆਂ ਲਾਸ਼ਾਂ ਅਜੇ ਤੱਕ ਲੱਭੀਆਂ ਨਹੀਂ ਗਈਆਂ, ਕਿਉਂਕਿ ਪਾਣੀ ਅਚਨਚੇਤ ਛੱਡਿਆ ਗਿਆ ਵਾ। ਸੋ ਇਹ ਸਾਰਾ ਕੁਝ ਅਦਾਲਤਾਂ ਸਾਡੀਆਂ ਵਾ, ਦੇਸ਼ ਸਾਡਾ ਤੇ ਦਿਸਣਾ ਚਾਹੀਦਾ ਵਾ। ਜਿਹੜੇ ਤਰੀਕੇਕਾਰ ਦੇ ਨਾਲ ਕਿਸਾਨਾਂ ਮਜ਼ਦੂਰਾਂ ਨੂੰ ਦਬਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਵਾ, ਇਹ ਢੰਗ ਤਰੀਕਾ ਠੀਕ ਨਹੀਂ। ਅਦਾਲਤਾਂ ਦੀ ਅਸੀਂ ਸਦਾ ਹੀ ਕਦਰ ਕਰਦੇ ਤੇ ਕਰਦੇ ਰਵਾਂਗੇ। ਅਦਾਲਤਾਂ ਨੂੰ ਲੋਕਾਂ ਬਾਰੇ ਸੋਚਣਾ ਚਾਹੀਦਾ ਵਾ। ਪ੍ਰਦੂਸ਼ਣ ਇਸ ਟਾਈਮ ਤੇ ਇੰਡਸਟਰੀ ਫੈਲਾ ਰਹੀ ਆ, ਪਾਣੀਆਂ ਨੂੰ ਗੰਦਾ ਕੀਤਾ, ਧਰਤੀ ਹੇਠਲੇ ਪਾਣੀ ਨੂੰ ਗੰਦਾ ਕੀਤਾ, ਦਰਿਆਵਾਂ ਨੂੰ ਗੰਦਾ ਕੀਤਾ। ਜਿਹੜੀਆਂ ਵੱਡੀਆਂ ਫੈਕਟਰੀਆਂ ਵਾ ਉਹਨਾਂ ਵੱਲੇ ਧਿਆਨ ਕਰੋ, ਨਾ ਕਿ ਕਿਸਾਨਾਂ ਦੀ ਪਰਾਲੀ ਵੱਲੇ। ਐਰਕੀ ਦੇ ਵੈਸੇ ਹੀ 5 ਲੱਖ ਏਕੜ ਦਾ ਭੋਗ ਪਵਾ ਦਿੱਤਾ, ਪਹਿਲਾਂ ਹੀ ਪਾਣੀ ਦੇ ਨਾਲ ਡੋਬ ਕੇ ਰੋੜਤਾ ਸਾਰਾ ਕੁਝ, ਘਰ ਘਰ ਢਾਹ ਦਿੱਤੇ ਆ। ਸੋ ਇਹਦੇ ਤੇ ਨਜ਼ਰਸਾਨੀ ਕਰੋ ਜੱਜ ਸਾਹਿਬਾਨ ਜੀ, ਸੁਪਰੀਮ ਕੋਰਟ ਦੇ ਸੁਪਰੀਮੋ ਜੱਜ ਤੁਸੀਂ, ਤੁਹਾਨੂੰ ਇਹਦੇ ਤੇ ਜ਼ਰੂਰ ਸੋਚਣਾ ਵਾਚਣਾ ਚਾਹੀਦਾ ਵਾ।